ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੇਂ ਅਪਡੇਟ ਦੇ ਨਾਲ। ਸੋ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਖੁਸ਼ਖਬਰੀ ਹੈ ਜਿਹੜੇ ਅਜੇ ਬੇਰੁਜ਼ਗਾਰ ਨੇ, ਸੋ ਟੀਚਰ ਬਣਨ ਦਾ ਸੁਪਨਾ ਦੇਖ ਰਹੇ ਹੈ। ਸੋ ਵਿਭਾਗ ਵੱਲੋਂ ਜਿਹੜਾ ਉਹ ਇੱਕ ਨਵਾਂ ਨੋਟਿਸ ਜਿਹੜਾ ਉਹ ਜਾਰੀ ਹੋਇਆ, ਜਿਹਦੇ ਵਿੱਚ 3600 ਅਧਿਆਪਕ ਨਵੇਂ ਭਰਤੀ ਕੀਤੇ ਜਾਣੇ ਦੋਸਤੋ। ਠੀਕ ਹੈ ਜੀ, ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਹੜੇ ਕਿਹੜੇ ਟੀਚਰ ਹੈ, ਕਿਹੜੇ ਕਿਹੜੇ ਕੇਡਰ ਦੇ ਰੱਖੇ ਜਾਣੇ ਆ। ਠੀਕ ਹੈ ਜੀ, ਸੋ ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, 3600 ਜਿਹੜੇ teachers to be recruited for children with special needs। ਸੋ ਇਹ ਸਪੈਸ਼ਲ ਨੀਡਸ ਵਾਲੇ ਬੱਚੇ ਜਿਹੜੇ ਗਿਫਟਡ ਕਹਿ ਸਕਦੇ ਆ, ਜਿਹੜੇ ਹੈ ਨਾ ਮੈਂਟਲੀ ਰਿਟਾਰਡਡ ਹੁੰਦੇ ਆ, MR ਹੁੰਦੇ ਆ, ਜਾਂ ਜਿਸ ਤਰ੍ਹਾਂ ਦੇ ਵੀ ਬੱਚੇ ਉਹ ਜਿਹੜੇ ਡਿਸੇਬਲ ਕਹਿ ਦਈਏ ਜਾਂ ਦੂਸਰਿਆਂ ਨੂੰ ਅਦਰ ਕੈਟਾਗਰੀ ਦੇ ਬੱਚੇ ਆ, ਉਹਨਾਂ ਵਾਸਤੇ ਸਪੈਸ਼ਲ ਭਰਤੀ ਕੀਤੀ ਜਾ ਰਹੀ ਹੈ ਦੋਸਤੋ 3600 ਅਧਿਆਪਕਾਂ ਦੀ। ਠੀਕ ਹੈ ਜੀ, ਸੋ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਰੱਖੇ ਜਾ ਰਹੇ ਆ, ਕੀ ਕੀ ਉਹਨਾਂ ਦੀ ਯੋਗਤਾ ਹੋਊਗੀ, ਠੀਕ ਹੈ ਜੀ, ਉਹ ਸਾਰਾ ਆਪਾਂ ਸਾਂਝਾ ਕਰਦੇ ਤੁਹਾਡੇ ਨਾਲ। For the first time, Punjab government will be recruited 3600 special education teachers for the children with special needs। ਠੀਕ ਹੈ ਜੀ, ਉਹਨਾਂ ਵਾਸਤੇ ਕੀਤੇ ਜਾ ਰਹੇ ਆ। ਪਹਿਲੀ ਵਾਰ ਜਦੋਂ 3600 ਅਧਿਆਪਕ ਭਰਤੀ ਕੀਤੇ ਜਾ ਰਹੇ ਆ CWSN ਦੇ ਵਿੱਚ in government schools across the state। ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਆ, ਉਹਨਾਂ ਦੇ ਲਈ ਭਰਤੀ ਕਰਨੇ। At present, the state is has only 386 special educators engaged on contractual basis since 2005। ਸੋ 2005 ਤੋਂ ਲੈ ਕੇ ਹੁਣ ਤੱਕ ਸਿਰਫ 386 ਅਧਿਆਪਕ ਹੀ ਜਿਹੜੇ ਹੈਗੇ ਆ ਉਹ ਸਪੈਸ਼ਲ ਨੀਡਸ ਵਾਲੇ ਬੱਚਿਆਂ ਨੂੰ ਪੜ੍ਹਾ ਰਹੇ ਆ। ਸੋ there are 47,979 ਜਿਹੜੇ ਹੈ EWSN students ਨੇ। ਤਾਂ ਤੁਸੀਂ ਕਹਿੰਦੇ ਵੀ ਪੂਰੇ ਪੰਜਾਬ ਦੇ ਵਿੱਚ 47,979 ਸਟੂਡੈਂਟਸ ਨੇ ਜਿਹੜੇ ਗਵਰਨਮੈਂਟ ਐਂਡ ਐਨਵੈਂਟ ਸਕੂਲਸ ਜਾਂ ਤੁਹਾਡੇ ਕਹਿ ਦਈਏ ਵੀ ਆਪਾਂ ਏਡਡ ਸਕੂਲਾਂ ਦੇ ਵਿੱਚ ਉਹ ਭਰਤੀ ਹੋਏ ਆ। ਠੀਕ ਹੈ ਜੀ, ਸੋ ਪੂਰੇ ਜਿਵੇਂ ਕਹਿੰਦੇ ਵੀ 50,000 ਦੇ ਲਗਭਗ ਸਟੂਡੈਂਟਸ ਨੇ ਜਿਹੜੇ ਸਪੈਸ਼ਲ ਨੀਡਸ ਵਾਲੇ ਹੈ। In Ludhiana district alone, there are just 30 special educator for the 8300, sorry, 7330 students ਵਾਸਤੇ ਜਿਹੜੇ 30 ਸਪੈਸ਼ਲ ਅਧਿਆਪਕ ਨੇ, ਮਾਫੀ ਚਾਹਾਂਗੇ। ਸੋ ਉਸ ਤੋਂ ਬਾਅਦ there are 3917 posts for special educators in the education department। ਠੀਕ ਹੈ ਜੀ, ਸੋ 3917 ਪੋਸਟ ਹੋਰ ਜਿਹੜੀਆਂ ਉਹ ਡਿਪਾਰਟਮੈਂਟ 'ਚ ਰੱਖੀਆਂ ਗਈਆਂ। So department officials said under the Right of the Children to Free and Compulsory Education Act, there should be at least one special educator teachers for every 10 students with a disability at primary level। ਕਿੱਥੇ ਵੀ ਜੀ? ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਜਿਹੜੇ ਪ੍ਰਾਇਮਰੀ ਲੈਵਲ ਦੇ, ਉਹਨਾਂ ਵਾਸਤੇ ਇੱਕ ਸਪੈਸ਼ਲ ਜਿਹੜਾ 10 ਸਟੂਡੈਂਟਸ ਦੇ ਉੱਪਰ ਇੱਕ ਜਿਹੜਾ ਉਹ ਟੀਚਰ ਆ, ਜਿਹੜਾ ਅਧਿਆਪਕ ਲਗਾਇਆ ਜਾਊਗਾ। And for every 15 such students classes ਛੇਵੀਂ ਤੋਂ ਲੈ ਕੇ ਅੱਠਵੀਂ ਤੱਕ, ਅਤੇ 15 ਜਵਾਕਾਂ ਦੇ ਉੱਪਰ ਜਾਂ ਬੱਚਿਆਂ ਦੇ ਉੱਪਰ ਇੱਕ ਅਲੱਗ ਤੋਂ ਜਿਹੜਾ ਟੀਚਰ ਲੱਗੂਗਾ, ਠੀਕ ਹੈ ਜੀ, ਉਹ ਛੇਵੀਂ ਤੋਂ ਅੱਠਵੀਂ ਤੱਕ। In February, the National Commission for the Protection of the Child Rights had interrupted after receiving a complaints from ਬੇਰੁਜ਼ਗਾਰ ਵਿਸ਼ੇਸ਼ ਸਿੱਖਿਆ ਅਧਿਆਪਕ ਯੂਨੀਅਨ ਪ੍ਰੈਜ਼ੀਡੈਂਟ ਹਰੀਸ਼ ਦੱਤ, ਇਹ ਦੋਸਤੋ ਉਹਨਾਂ ਦੀ ਜਿਹੜਾ ਇੱਕ ਸਪੈਸ਼ਲ ਜਿਹੜਾ ਕੇਸ ਵਗੈਰਾ ਕੀਤਾ ਸੀ। The commission wrote to the Punjab Director Generals of the School Education urging for an inquiry. The Punjab State Commissions for Protection of Child Rights also stepped directly to the Elementary Education Department of the Investment. ਠੀਕ ਹੈ ਜੀ। ਸੋ ਉਹਨਾਂ ਨੇ ਸਪੈਸ਼ਲ ਜਿਹੜੀ ਹਦਾਇਤ ਕੀਤੀ ਹੈ। ਸੋ ਦੋਸਤੋ, ਇੱਕ ਇੰਡੈਕਸ ਬਣਿਆ ਹੋਇਆ, ਤੁਸੀਂ ਇਹ 'ਚ ਦੇਖ ਸਕਦੇ ਹੋ। ਤਾਂ ਮੈਂ ਤੁਹਾਨੂੰ ਬਕਾਇਦਾ ਇੰਡੈਕਸ ਦੇ ਉੱਪਰ ਥੋੜ੍ਹਾ ਕਰਕੇ ਐਨਰੋਲਮੈਂਟ ਇਨ ਗਵਰਨਮੈਂਟ ਸਕੂਲਸ, ਸੋ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਹੈ, ਠੀਕ ਹੈ ਜੀ। ਸੋ ਇਹ ਲਿਖਿਆ ਵੀ in all 1700, sorry, 2170 children with special needs are enrolled in primary classes. So primary class ਦੇ ਵਿੱਚ 2170 ਜਿਹੜੇ ਉਹ ਬੱਚੇ ਪੜ੍ਹ ਰਹੇ ਇਸ ਟਾਈਮ। ਸੋ 33,568 ਇਨ ਕਲਾਸਿਸ ਟੂ ਪਹਿਲੀ ਤੋਂ 8th, ਭਾਵ 1 ਤੋਂ ਲੈ ਕੇ ਜਿਹੜਾ ਹੈਗਾ 8ਵੀਂ ਤੱਕ ਸਿਰਫ 33,500 ਸਟੂਡੈਂਟਸ ਨੇ, and 10,410 in classes in 9 to plus 2, ਅਤੇ 9ਵੀਂ ਤੋਂ ਲੈ ਕੇ ਜਿਹੜਾ ਹੈਗਾ, ਸੌਰੀ, ਪਲੱਸ 1 ਪਲੱਸ 2 ਤੋਂ ਲੈ ਕੇ ਜਿਹੜਾ ਹੋਊਗਾ ਉਹ 10,000 ਤੋਂ ਪਲੱਸ ਸਟੂਡੈਂਟਸ ਨੇ। The highest number of such students, 5968, in such as Ludhiana district, followed by Bathinda. ਸੋ ਲੁਧਿਆਣਾ ਤੇ ਬਠਿੰਡਾ ਦੇ ਵਿੱਚ, ਠੀਕ ਹੈ ਜੀ, ਬਠਿੰਡਾ ਦੇ ਵਿੱਚ 3900 ਹੈ, ਪਟਿਆਲਾ ਦੇ ਵਿੱਚ 2900 ਹੈ, ਅੰਮ੍ਰਿਤਸਰ ਦੇ ਵਿੱਚ ਜਿਹੜਾ 2700 ਹੈ ਅਤੇ ਜਲੰਧਰ ਦੇ ਵਿੱਚ 2500 ਤੋਂ ਪਲੱਸ ਜਿਹੜੇ ਉਹ ਬੱਚੇ ਨੇ ਜਿਹੜੇ ਡਿਸੇਬਲ ਨੇ। ਸੋ ਇਹਨਾਂ ਵਾਸਤੇ 3600 ਜਿਹੜੇ ਅਧਿਆਪਕ ਹੁਣ ਨਵੇਂ ਭਰਤੀ ਕੀਤੇ ਜਾਣੇ। ਸੋ ਦੋਸਤੋ, ਜ਼ਿਆਦਾ ਕੁਝ ਨਹੀਂ ਹੈਗਾ ਜੀ। March 28 delayed by over 3 months. The Punjab Finance Department has grievance approved to the recruitment teachers in the place. Remember, the first year 1100 teachers ਜਿਹੜੇ ਹੈਗੇ would be recruited, followed by 1200 in the third second year 1300। ਠੀਕ ਹੈ ਜੀ। ਉਸ ਤੋਂ ਪਹਿਲਾਂ ਕਿਹਨਾਂ ਨੇ ਕੀਤਾ ਵੀ ਪਹਿਲੀ ਵਾਰ ਦੇ ਵਿੱਚ 1100 ਅਧਿਆਪਕ ਭਰਤੀ ਕੀਤੇ ਜਾਣਗੇ, ਦੂਸਰੀ ਵਾਰ ਦੇ ਵਿੱਚ 1200, ਫਿਰ ਤੀਸਰੀ ਦੇ ਵਾਰ 'ਚ 1300 ਅਧਿਆਪਕ ਜਿਹੜੇ ਉਹ ਕੀਤੇ ਜਾਣਗੇ। ਸਟੈਪ ਬਾਏ ਸਟੈਪ ਕੀਤੇ ਜਾਣਗੇ ਦੋਸਤੋ, ਇੱਕੇ ਵਾਰ ਦੇ ਵਿੱਚ 3600 ਅਧਿਆਪਕ ਭਰਤੀ ਨਹੀਂ ਕੀਤਾ ਜਾਣਾ। Teachers in the third years, 386 special educators working on contract would be also regulated. ਠੀਕ ਹੈ ਜੀ। ਸੋ ਲਾਸਟ ਦੇ ਉੱਪਰ ਇਹਨਾਂ ਬੜਾ ਵਧੀਆ ਦਿੱਤਾ, ਜਿਹੜੇ 386 ਅਧਿਆਪਕ ਪਹਿਲਾਂ ਪੜ੍ਹਾ ਰਹੇ ਹੈ, ਕੱਚੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ। ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਅਜੇ ਅਧਿਆਪਕ ਬਣਨ ਦਾ ਸੁਪਨਾ ਦੇਖ ਰਹੇ ਹੈ, ਅਜੇ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਸੁਪਨੇ ਨਹੀਂ ਪੂਰੇ। ਠੀਕ ਹੈ ਜੀ। ਸੋ ਜਲਦੀ ਹੀ 3600 ਅਧਿਆਪਕਾਂ ਵਾਸਤੇ ਜਿਹੜਾ ਉਹ ਨੋਟਿਸ ਜਾਰੀ ਹੋ ਜਾਣਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।